ਇਹ ਤੋਂ ਪਹਿਲਾਂ ਉਹ ਮੇਰੇ ਬੱਚਿਆਂ ਨੂੰ ਤੰਗ ਕਰੇ, ਮੈਂ ਆਪ ਨੂੰ ਖਤਮ ਕਰ ਲੈਣਾ।
ਬਾਪੂ, ਆ ਬਾਪੂ, ਇਹ ਕੀ ਕਰੀ ਜਾਂਦਾ?
ਕਿ ਇਹ ਸਭ ਤਾਂ ਮੈਂ ਆਪ ਵੀ ਕਰ ਸਕਦੀ ਹਾਂ, ਮੈਨੂੰ ਕਿਸੇ ਵਕੀਲ ਨੂੰ ਵਿੱਚ ਪਾਉਣ ਦੀ ਕੀ ਲੋੜ ਹੈ?
ਲੈ ਧੀਏ।
ਆਹ ਦੇਖੋ।
ਤੁਹਾਡਾ ਨਾ 2,20,000 ਰੁਪਏ ਹੀ ਬਣਦਾ, 6 ਲੱਖ ਨਹੀਂ ਬਣਦਾ। ਤੇ ਆਹ ਥੋੜਾ 20,000 ਵਿਆਜ ਦਾ ਬਣਦਾ, ਮੈਂ ਇਹ ਵੀ ਕੱਟ ਲੂੰਗਾ। ਗੁਰਮੇਲ ਬਾਈ, ਮੈਥੋਂ ਗਲਤੀ ਹੋ ਗਈ, ਪੁਲਿਸ ਨੂੰ ਨਾ ਫੋਨ ਲਾਓ। ਮੈਂ ਲਾਲਚ 'ਚ ਆ ਗਿਆ ਸੀ। ਮੈਨੂੰ ਲੱਗਦਾ ਸੀ ਕਿ ਇਹ ਗੱਦੀ ਤੇ ਬਹਿ ਕੇ ਪੈਸੇ ਕਮਾਉਣੇ ਸੌਖੇ ਨੇ, ਤੇ ਮੈਂ ਪਤਾ ਨਹੀਂ ਕਿੰਨੇ ਘਰ ਉਜਾੜਤੇ, ਕਿੰਨੇ ਘਰਾਂ ਦੀ ਮੈਂ ਜ਼ਮੀਨਾਂ ਨੱਪ ਲਈਆਂ। ਮੈਨੂੰ ਮਾਫ ਕਰ ਦੇ ਕੁੜੀਏ, ਮੈਥੋਂ ਗਲਤੀ ਹੋ ਗਈ। ਮੈਨੂੰ ਮਾਫ ਕਰ ਦਿਓ। ਇਹ ਵੀਡੀਓ ਕਿਸੇ ਨੂੰ ਦਿਖਾਇਓ ਨਾ, ਤੇ ਬਸ ਜਿਵੇਂ ਤੁਸੀਂ ਪੈਸੇ ਦਿਓਗੇ ਨਾ, ਮੈਨੂੰ ਮਨਜ਼ੂਰ ਹੈ।
ਧੀਏ, ਸਾਨੂੰ ਤਾਂ ਨਹੀਂ ਉਹਨੇ ਚੈੱਕ ਵਾਪਸ ਕਰਨੇ ਸੀ, ਪਰ ਤੂੰ ਜਿਹੜੀ ਹਿੰਮਤ ਦਿਖਾਈ ਨਾ, ਮੈਨੂੰ ਤੇਰੇ ਤੇ ਬਹੁਤ ਮਾਣ ਆ, ਜਿਹੜੀ ਤੂੰ ਆਪਾਂ ਚੈੱਕ ਵਾਪਸ ਕਰਵਾ ਲਏ। ਨਹੀਂ ਮੈਂ ਤਾਂ ਫਸ ਹੀ ਚੁੱਕਿਆ ਸੀ ਉਹਦੇ ਜਾਲ ਦੇ ਵਿੱਚ।
ਪਾਪਾ, ਮੇਰੇ ਹੁੰਦੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਉਹ ਬੰਦਾ ਇੱਕ ਨੰਬਰ ਦਾ ਫਰੋਡ ਸੀ ਤੇ ਆਪ ਹੀ ਮੰਨ ਗਿਆ ਆਪਦੀ ਗਲਤੀ ਸਾਰੀ। ਤੇ ਹੁਣ ਆਪਾਂ ਸਿਰਫ 2 ਲੱਖ ਹੀ ਦੇਣੇ ਆ, ਤੇ ਤੁਸੀਂ ਟੈਨਸ਼ਨ ਨਾ ਲਓ। ਆਪਾਂ 2 ਲੱਖ ਦਾ ਪ੍ਰਬੰਧ ਕਰਕੇ ਉਹਨੂੰ ਦਿੰਨੇ ਆ। ਵੈਸੇ ਵੀ ਉਹਨੇ ਚੈੱਕ ਤਾਂ ਮੋੜ ਹੀ ਦਿੱਤੇ ਆਪਾਂ ਨੂੰ।
ਹਾਂ ਧੀਏ, ਚੈੱਕ ਤਾਂ ਆਪਾਂ ਹੁਣ ਲੈ ਆਏ, ਤੇ ਪਰ 2 ਲੱਖ ਰੁਪਏ ਜਿਹੜਾ ਆਪਾਂ ਦੇਣਾ ਹੈ, ਤੇ ਉਹਦਾ ਆਪਾਂ ਕਿਵੇਂ ਨਾ ਕਿਵੇਂ ਇੰਤਜ਼ਾਮ ਕਰੀਏ ਇੰਦਰ।
ਉਹ ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਕਰ ਲੂੰਗਾ ਹੱਲ ਉਹ।
ਚਲੋ ਵਧੀਆ, ਹੱਲ ਹੋ ਜੇ ਤਾਂ ਚਲ ਕਰਜ਼ੇ ਤੋਂ ਪਾਸੇ ਹੋ ਜਾਂਗੇ ਆਪਾਂ, ਭਾਰ ਲਹਿ ਜੂਗਾ ਸਿਰ ਤੋਂ।
ਮੈਨੂੰ ਤਾਂ ਪਹਿਲਾਂ ਹੀ ਲਾਲਚੀ ਲੱਗਦਾ ਸੀ ਉਹ, ਤੇ ਤੁਸੀਂ ਐਵੇਂ ਟੈਨਸ਼ਨ ਲੈ ਰਹੇ ਸੀ। ਇਹੋ ਜਿਹੇ ਲੋਕਾਂ ਨੂੰ ਤਾਂ ਆਪਾਂ ਇੱਕ ਮਿੰਟ 'ਚ ਸਿੱਧਾ ਕਰ ਸਕਦੇ ਹਾਂ, ਬਸ ਆਪਾਂ ਨੂੰ ਥੋੜੀ ਜਿਹੀ ਹਿੰਮਤ ਨਹੀਂ ਹਾਰਨੀ ਚਾਹੀਦੀ। ਇਹ ਤਾਂ ਪਾਪਾ ਸ਼ੁਕਰ ਹੈ ਕਿ ਮੈਂ ਹਰਜੋਤ ਨੂੰ ਫੋਨ ਕਰ ਲਿਆ ਤੇ ਉਹਨੇ ਅੱਗੇ ਮੈਨੂੰ ਸਲਾਹ ਦਿੱਤੀ। ਕਹਿੰਦੀ ਕਿ ਤੂੰ ਇੰਨੀ ਪੜ੍ਹੀ ਲਿਖੀ ਹੈ, ਤੂੰ ਆਪਦੇ ਮਸਲੇ ਦਾ ਹੱਲ ਆਪ ਹੀ ਕਰ ਸਕਦੀ ਹੈ, ਤੇ ਉਹਨੇ ਮੈਨੂੰ ਸਿੱਧਾ ਰਾਹ ਪਾਇਆ।
ਬਸ ਪੁੱਤ, ਮੈਂ ਤਾਂ ਇਹੀ ਕਹਿਣਾ, ਇਹੋ ਜਿਹੇ ਲੋਕਾਂ ਨਾਲ ਹੋਣੀ ਤਾਂ ਐਂ ਚਾਹੀਦੀ ਹੈ। ਇਹੋ ਜਿਹੇ ਲੋਕ ਇਹ ਨਹੀਂ ਸੋਚਦੇ ਵੀ ਇੱਕ ਤਾਂ ਗਰੀਬ ਕਿਸਾਨ ਕਿੰਨੀ ਮਿਹਨਤ ਕਰਦਾ ਤੇ ਅਸੀਂ ਉਹਨੂੰ ਲੁੱਟਦੇ ਹਾਂ। ਇਹੋ ਜਿਹਿਆਂ ਨੂੰ ਤਾਂ ਅਕਲ ਸਿਖਾਉਣੀ ਚਾਹੀਦੀ ਆ। ਮੈਂ ਤਾਂ ਪੁੱਤ ਬਸ ਆਹੀ ਕਹਿਣਾ ਕਿ ਤੇਰੇ ਵਰਗੀ ਧੀ ਰੱਬ ਹਰੇਕ ਘਰੇ ਦੇਵੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਜੀ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਜਿਹੜੀ ਅਸੀਂ ਕਰਜ਼ੇ ਦੀ ਮਾਰ ਵੈਬ ਸੀਰੀਜ਼ ਸ਼ੁਰੂ ਕੀਤੀ ਸੀਗੀ, ਤੇ ਉਸ ਦਾ ਜਿਹੜਾ ਇੱਕ ਅੱਜ Last episode ਸੀਗਾ, ਜਿਹੜਾ ਤੁਸੀਂ ਹੁਣ ਦੇਖ ਚੁੱਕੇ ਹੋ। ਤੇ ਸ਼ਾਰਟ ਮੂਵੀ ਬਾਕੀ ਚਲੋ, ਜਿਵੇਂ ਸਾਡਾ ਫਸਟ ਟਰਾਈ ਸੀਗਾ, ਸਾਨੂੰ ਪਤਾ ਇਹਦੇ ਵਿੱਚ ਸਾਡੀਆਂ ਬਹੁਤ ਜਿਹੜੀਆਂ ਕਿ ਗਲਤੀਆਂ ਰਹਿ ਗਈਆਂ ਹੋਣਗੀਆਂ, ਤੇ ਅਸੀਂ ਉਹ ਗਲਤੀਆਂ ਤੋਂ ਸਿੱਖ ਕੇ ਅੱਗੇ ਜਿਹੜਾ ਕਿ ਇਸ ਤੋਂ ਹੋਰ ਵੀ ਬੈਟਰ ਕਰਾਂਗੇ। ਤੇ ਤੁਸੀਂ ਇਦਾਂ ਹੀ ਜਿਹੜੀਆਂ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ।
ਅਸੀਂ ਮੰਨਦੇ ਹਾਂ ਚਲੋ ਜਿਹੜੀ ਇਹ ਵੈਬ ਸੀਰੀਜ਼ ਸੀ ਹੋਰ ਲੰਮੀ ਹੋ ਸਕਦੀ ਸੀਗੀ, ਪਾਰਟ ਇਹਦੇ ਹੋਰ ਵੀ ਵਧਾਏ ਜਾ ਸਕਦੇ ਸੀਗੇ, ਪਰ ਕਿਸੇ ਕੁਛ ਕਾਰਨਾਂ ਕਰਕੇ ਜਿਹੜਾ ਕਿ ਅਸੀਂ ਇਸ ਸੀਰੀਜ਼ ਦੇ ਜਿਹੜੇ ਪਾਰਟ ਜ਼ਿਆਦਾ ਲੰਮੇ ਨਹੀਂ ਲਿਜਾ ਸਕੇ, ਤੇ ਇਸ ਲਈ ਤੁਹਾਡੇ ਤੋਂ ਮਾਫੀ ਵੀ ਮੰਗਦੇ ਹਾਂ। ਤੇ ਬਾਕੀ ਤੁਸੀਂ ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ। ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਜਿਹੜੇ ਹੋਰ ਨਵੇਂ ਤੋਂ ਨਵੇਂ ਜਿਹੜੇ ਕੰਸੈਪਟ, ਜਿਹੜੇ ਕਿ ਅੱਜ ਦੇ ਦੁਨੀਆਂਦਾਰੀ ਦੇ ਵਿੱਚ ਜਿਹੜੇ ਕਿ ਕੰਸੈਪਟ ਚੱਲਦੇ ਨੇ, ਹਨਾ, ਦੁਨੀਆਂਦਾਰੀ ਦਾ ਜਿਹੜਾ ਕਿ ਮਾਹੌਲ ਅੱਜ ਦਾ ਟਾਈਮ, ਹਨਾ, ਜਿਵੇਂ ਵੀ ਹਾਲਾਤ ਹੈਗੇ ਨੇ, ਉਹ ਹਾਲਾਤਾਂ ਨੂੰ ਬਿਆਨ ਕਰਦੇ ਹੋਏ ਜਿਹੜੇ ਅਸੀਂ ਹੋਰ ਨਵੇਂ ਕੰਸੈਪਟ ਲੈ ਕੇ ਆਵਾਂਗੇ। ਤੇ ਇਸੇ ਤਰ੍ਹਾਂ ਜਿਹੜੇ ਸਾਡੀ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ ਸਾਡੇ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵੇਂ ਨਵੇਂ ਜਿਹੜੇ ਕੰਸੈਪਟ ਹੋਰ ਅੱਗੇ ਜਿਹੜੇ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਕੰਸੈਪਟ ਨਾਲ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।